ਲੈ ਵੀ ਜੱਟੋ, ਅੱਜ ਦਾ ਘੋੜਾ ਤੁਹਾਨੂੰ ਵਿਖਾਉਨੇ ਆ। ਪਹਿਲਾਂ ਸ਼ੇਰ ਸੁਣ ਕੇ ਜਾਇਓ ਮਾੜਾ ਜਿਹਾ, ਸ਼ੇਰ ਸੁਣਨ ਵਾਲਾ ਜੇ। ਕਹਿੰਦਾ, ਸਾਡੀ ਰੇਸ ਨਹੀਂ ਹੈ ਕਿਸੇ ਦੇ ਨਾਲ, ਅਸੀਂ ਹੱਕ ਸੱਚ ਦੀ ਖਾਂਦੇ ਆ, ਬਸ ਆਸਰਾ ਹੈ ਸੱਚੇ ਪਾਤਸ਼ਾਹ ਦਾ, ਤਾਈਓ ਸੰਗਤ ਦੇ ਦਿਲ ਵਿੱਚ ਵੱਸਦੇ ਜਾਂਦੇ ਆ। ਜਿਹੜੇ ਕਰਨ ਸ਼ਰਾਰਤਾਂ ਸਾਡੇ ਨਾਲ, ਓਏ ਭਜਾਉਣੇ ਆ ਉਹਨਾਂ ਨੂੰ ਖਾਲੀ ਵੱਢ 'ਚ। ਓਏ ਇੱਕ ਮੂਸਾ ਜੰਮਿਆ ਸੀ ਮੂਸੇ ਪਿੰਡ 'ਚ, ਤੇ ਆਹ ਮੂਸਾ ਜੰਮਿਆ ਏ ਭਿੱਟੇ ਵੱਢ 'ਚ। ਇੱਕ ਮੂਸਾ ਜੰਮਿਆ ਸੀ ਮੂਸੇ ਪਿੰਡ 'ਚ, ਤੇ ਆਹ ਮੂਸਾ ਜੰਮਿਆ ਏ ਭਿੱਟੇ ਵੱਢ 'ਚ। ਅੱਜ ਸੱਜਣੋ ਤੁਹਾਡੇ ਲਈ ਆ ਭਰਾ ਆਪਣੇ ਜੋਬਨ ਭਲਵਾਨ ਦਾ ਘੋੜਾ ਲੈ ਕੇ ਆਏ ਆ ਮੂਸਾ। ਬਹੁਤ ਭਰਾਵਾਂ ਦੀਆਂ ਸਿਫਾਰਸ਼ਾਂ ਸੀਗੀਆਂ ਵੀ ਬਾਈ ਮੂਸਾ ਵਿਖਾਓ ਵੀ ਮੂਸਾ ਕਿਵੇਂ ਆ, ਤੇ ਲਓ ਹਾਜ਼ਰ ਹੈ ਤੁਹਾਡੀ ਕਚਹਿਰੀ ਦੇ ਵਿੱਚ। ਤੇ ਬੜੇ ਹੀ ਸ਼ਾਨਦਾਰ ਬੱਚੇ ਆਏ ਆ, ਉਹ ਵੀ ਤੁਹਾਨੂੰ ਵਿਖਾਉਣੇ ਆ, ਉਹਨਾਂ ਤੋਂ ਵੀ ਪਰਦਾ ਚੱਕਣਾ ਹੈ। ਆਹ ਨੇ ਸਰਦਾਰ ਸਤਨਾਮ ਸਿੰਘ ਜੀ ਭਲਵਾਨ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਗੁੱਗੂ ਗਿੱਲ ਵਾਲੀ ਚਾਲ ਚ ਆਉਂਦੇ ਨੇ, ਵੱਡਾ ਦਿਲ ਹੈ ਤੇ ਬੱਚਿਆਂ ਦੇ ਨਾਲ ਬੱਚੇ ਆ, ਸਿਆਣਿਆਂ ਦੇ ਨਾਲ ਸਿਆਣੇ ਆ। ਇਹਨਾਂ ਦਾ ਵੀ ਵੱਡਾ ਯੋਗਦਾਨ ਹੈ ਬਾਈ ਜੋਬਨ ਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ। ਸਾਰੇ ਪਰਿਵਾਰ ਦਾ, ਸਾਰੇ ਭਲਵਾਨਾਂ ਦਾ ਯੋਗਦਾਨ ਹੈ ਤੇ ਵਾਹਿਗੁਰੂ ਨੇ ਬੜੀ ਬਾਂਹ ਫੜੀ ਹੈ। ਘੋੜੀ ਵੀ ਬਹੁਤ ਪੈ ਰਹੀ ਹੈ, ਉਹਨਾਂ ਤੋਂ ਵੀ ਆਪਾਂ ਪਰਦਾ ਚੱਕਣਾ ਹੈ, ਕਿੱਦਾਂ ਦੀਆਂ ਘੋੜੀਆਂ ਮੇਟ ਹੋ ਰਹੀਆਂ, ਕਿੰਨੀਆਂ ਘੋੜੀਆਂ ਮੇਟ ਹੋ ਗਈਆਂ। ਤੇ ਵੱਡੀ ਗੱਲ ਇਹ ਹੈ ਵੀ ਕੈਲੀਫੋਰਨੀਆ ਦੇ ਵਿੱਚ ਪਹਿਲਾ ਨੁਕਰਾ ਘੋੜਾ ਹੈ। ਆਹ ਤੇ ਗਾਂਹ ਬੱਚਾ ਆ ਗਿਆ ਘੋੜੇ ਦਾ। ਪਹਿਲਾ ਨੁਕਰਾ ਘੋੜਾ ਹੈ ਸੱਜਣੋ, ਜਿਹਦੇ ਮੰਨ ਲਓ ਸੀਮਨ ਤਿਆਰ ਹੋ ਕੇ ਤੇ ਕੈਲੀਫੋਰਨੀਆ ਜਾ ਵੜੇ। ਆਹ ਤੁਹਾਨੂੰ ਝਾਤ ਮਰਾਤੀ, ਇੰਨੀਆਂ ਘੋੜੀਆਂ ਬਾਈ ਦੇ ਕੋਲ, ਇਹ 6-7 ਘੋੜੀਆਂ ਮੇਟ ਹੋਣ ਲਈ ਖੜੀਆਂ ਹੋਈਆਂ ਨੇ। ਇਹਨਾਂ ਟਾਈਮਾਂ ਦੇ ਵਿੱਚ ਵੀ ਮੰਨ ਲਓ ਪੂਰੀ ਗਰਮੀ ਚੱਲ ਰਹੀ ਹੈ, ਇਹਨਾਂ ਟਾਈਮਾਂ ਦੇ ਵਿੱਚ ਵੀ ਵਧੀਆ ਬਰੀਡਿੰਗ ਕਰ ਰਿਹਾ ਮੂਸਾ। ਬਾਕੀ ਦੱਸਦਾ ਕਿ ਅੰਮ੍ਰਿਤਸਰ ਬਾਈਆਂ ਦਾ ਜ਼ਿਲ੍ਹਾ ਹੈ ਤੇ ਭਿੱਟੇਵੱਡ ਪਿੰਡ ਹੈ। ਮੂਸਾ ਘੋੜੇ ਦਾ ਨਾਂ ਹੈ, ਸਮੁੰਦਰ ਘੋੜੇ ਦਾ ਪੁੱਤ ਹੈ, ਮਾਂ ਹੈਗੀ ਹੈ ਅਲੀ ਡੋਡ ਦੀ, 64 ਪਲੱਸ ਨੁਕਰੀ ਘੋੜੀ ਦਾ ਸੱਜਣੋ ਸੋਹਣਾ ਸੁਨੱਖਾ ਪੁੱਤ ਹੈ। ਤੇ ਬਾਕੀ ਕਿੰਨੀ ਉਮਰ ਹੋ ਗਈ ਤੇ ਕਿੰਨੀ ਕੁ ਇਸ ਟਾਈਮ ਹਾਈਟ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਭਰਾ ਤੋਂ ਪੁੱਛਣੀਆਂ। ਵੀਡੀਓ ਸ਼ੇਅਰ ਕਰ ਦਿਓ, ਜਿੰਨਾ ਪੁਰਾਣੀ ਵੀਡੀਓ ਸ਼ੇਅਰ ਕਰੀ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਮਨਪ੍ਰੀਤ ਮੰਟਾ, ਲਾਲ ਸੇਖੋਂ, ਤਾਰੀਖ ਅਜ਼ੀਜ਼, ਕਾਕਾ ਮੰਗਟ, ਵਰਿੰਦਰ ਖਹਿਰਾ, ਕ੍ਰਿਸ਼ਨ ਸਿੰਘ, ਸੁਖ ਰਮਾਣਾ, ਬਲਜਿੰਦਰ ਸਿੰਘ, ਸੰਜੇ ਜਾਵਾ, ਜੱਗੂ ਸਿੰਘ, ਰਮਨ ਸਿੱਧੂ, ਰਣਜੋਤ ਜਸ਼ਨ, ਜਗਵੀਰ ਸਿੰਘ, ਦਿਲਦੀਪ ਭੁੱਲਰ, ਵਿਸ਼ਾਲ ਗੁਪਤਾ, ਚੰਨਪ੍ਰੀਤ ਗਿੱਲ, ਤਲਵਿੰਦਰ ਸੰਧੂ। ਆਜੋ ਕਰਦੇ ਆ ਗੱਲਬਾਤ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਤੁਹਾਡੇ ਆਪਣੇ ਚੈਨਲ ਤੇ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਹੈ ਤੇ ਜੀ ਆਇਆਂ ਆਖਦਾ ਹੈ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਗਰਮੀ ਦੇ ਦਿਨਾਂ ਵਿੱਚ ਵੀ ਨਿੱਘਾ ਸਵਾਗਤ ਹੈ ਤੇ ਉਹਨਾਂ ਨੂੰ ਵੀ ਪਿਆਰ ਨਾਲ ਜੀ ਆਇਆਂ ਆਖਦੇ ਆ। ਸੱਜਣੋ, ਅੱਜ ਤੁਹਾਨੂੰ ਜਿਹੜਾ ਘੋੜਾ ਮੈਂ ਵਿਖਾ ਕੇ ਹਟਿਆ ਜਾਂ ਵਿਖਾਉਣ ਲੱਗੇ ਆ, ਜਿਹਦੀ ਵਿਚਾਰ ਚਰਚਾ ਕਰਨ ਲੱਗੇ ਆ ਨਾ, ਇਹ ਘੋੜਾ ਥੋੜੇ ਕੁ ਟਾਈਮ ਦੇ ਵਿੱਚ ਕਹਿ ਦਈਏ ਵੀ ਸਟਾਰ ਵਾਲੀਆਂ ਇਹਨੇ ਉਪਲਬਧੀਆਂ ਹਾਸਲ ਕਰ ਲਈਆਂ। ਮਾਝੇ ਏਰੀਏ ਦਾ ਘੋੜਾ ਹੈ, ਭਿੱਟੇ ਵੱਢ ਪਿੰਡ ਹੈ ਤੇ ਅੰਮ੍ਰਿਤਸਰ ਸਾਹਿਬ ਬਾਈਆਂ ਦਾ ਜ਼ਿਲ੍ਹਾ ਹੈ। ਬਾਈ ਜੋਬਨ ਦਾ ਘੋੜਾ ਹੈ ਮੂਸਾ। ਤੇ ਮੂਸਾ ਕਹਿ ਦਈਏ ਵੀ ਇੱਕ ਸਾਲ ਪਹਿਲਾਂ ਆਪਾਂ ਵੀਡੀਓ ਕੀਤੀ ਸੀ ਪਹਿਲੀ ਮੇਰੇ ਖਿਆਲ ਹਨਾ, ਇਹਨਾਂ ਦਿਨਾਂ 'ਚ ਹੀ, ਇੱਥੋਂ ਮੰਨ ਲਾ ਇੱਕ ਮਹੀਨਾ ਲੇਟ ਕਰੀ ਸੀ ਹਨਾ।
ਬਹੁਤ ਵੱਡਾ ਤੇ ਬਹੁਤ ਤਗੜਾ ਰਿਸਪੌਂਸ ਤੁਸੀਂ ਦਿੱਤਾ। ਤੇ ਬਾਈ ਦੇ ਕੋਲ ਅੱਜ ਕਹਿ ਦਈਏ ਵੀ 6-7 ਘੋੜੀਆਂ ਤੇ ਅੱਜ ਵੀ ਜਿਹੜੀਆਂ ਮੈਂ ਫਿਲਮਾਈਆਂ ਤੇ ਹਰ ਰੋਜ਼ ਹੀ ਤਕਰੀਬਨ ਇੱਕ ਦੋ, ਇੱਕ ਦੋ ਘੋੜੀਆਂ ਆਉਂਦੀਆਂ। ਉਹ ਕੀ ਕਾਰਨ ਹੈ ਕਿ ਇੰਨੀ ਬਰੀਡਿੰਗ ਲੋਕ ਪਸੰਦ ਕਰ ਰਹੇ ਆ, ਕਿੱਦਾਂ ਦੇ ਬੱਚੇ ਆਏ ਆ ਜਾਂ ਘੋੜੇ ਦੀ ਕਿਹੜੀ ਚੀਜ਼ ਲੋਕਾਂ ਨੂੰ ਪ੍ਰਭਾਵਿਤ ਕਰਦੀ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਮੁੱਢ ਤੋਂ ਇੱਕ ਵਾਰੀ ਫੇਰ ਭਰਾ ਤੋਂ ਪੁੱਛਣੀਆਂ। ਤੇ ਇੱਥੇ ਮੈਂ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਹਾਈਲਾਈਟ ਕਰਦਾ, ਮੈਂ ਸ਼ੁਰੂ ਚ ਪਹਿਲਾਂ ਵੀ ਗੱਲ ਕਰਕੇ ਹਟਿਆ ਸਪੀਚ ਦੇ ਵਿੱਚ ਵੀ ਇਹ ਮੇਰੇ ਖਿਆਲ ਨਾਲ ਇੰਡੀਆ ਦਾ ਪਹਿਲਾ ਨੁਕਰਾ ਘੋੜਾ ਹੈ ਜਿਹਦੇ ਸੀਮਨ ਤਿਆਰ ਹੋ ਕੇ ਤੇ ਬਾਹਰ ਜਾ ਰਹੇ ਆ। ਇਹ ਵੀ ਇੱਕ ਵੱਡੀ ਉਪਲਬਧੀ ਆ, ਵਧਾਈ ਦੇ ਪਾਤਰ ਹੋ ਹਨਾ ਬਾਈ?
ਅਮਰੀਕਾ, ਹਾਂਜੀ, ਅਮਰੀਕਾ ਵਿੱਚ ਚੱਲੇ, ਅਮਰੀਕਾ 'ਚ।
ਚਲੋ ਬਹੁਤ ਬਹੁਤ ਪਹਿਲਾਂ ਤਾਂ ਬਾਈ ਸਵਾਗਤ ਆ, ਸਾਰੇ ਭਰਾਵਾਂ ਦਾ ਸਵਾਗਤ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਹੋ ਜੀ?
ਵਧੀਆ ਵਧੀਆ।
ਜੋਬਨ, ਪਹਿਲਾਂ ਤੇ ਮੁਬਾਰਕ ਬਾਈ ਬਹੁਤ ਬਹੁਤ, ਪਰਮਾਤਮਾ ਨੇ ਸੋਹਣੀ ਬਾਹ ਫੜੀ ਆ।
ਤੁਹਾਨੂੰ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਜੀ।
ਤੇ ਮੇਰੇ ਖਿਆਲ ਮੈਂ ਕਿਤੇ ਗਲਤ ਤਾਂ ਨਹੀਂ ਕਹਿ ਗਿਆ ਵੀ ਜਿਹੜਾ ਨੁਕਰਾ ਪਹਿਲਾ ਘੋੜਾ ਜਿਹਦੇ ਸੀਮਨ ਬਾਹਰ ਜਾ ਰਹੇ ਆ?
ਨਹੀਂ, ਬਿਲਕੁਲ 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 ਬਿਲਕੁਲ।
ਕਿਹੜੀ ਕਿਹੜੀ ਜਗ੍ਹਾ ਤੇ ਗਏ ਆ ਬਾਈ?
ਇਹ ਹੈ ਅਮਰੀਕਾ ਪਹਿਲੀ, ਸਭ ਤੋਂ ਪਹਿਲਾਂ ਇੱਥੇ ਗਏ ਅਮਰੀਕਾ ਜੀ, ਹਾਂ, ਕੈਲੀਫੋਰਨੀਆ।
ਜੀ। ਅੱਛਾ, ਉੱਥੇ ਆਪਣੇ ਭਰਾ ਕਿਸੇ ਨੇ ਕਨੈਕਟ ਕੀਤਾ ਤੁਹਾਡੇ ਨਾਲ ਕਿ ਜਾਂ ਕੋਈ?
ਹਾਂਜੀ ਹਾਂਜੀ। ਬਸ ਤੁਹਾਡੀ ਦੇਣ ਹੀ ਆ ਵੀ ਬਸ ਇਹੋ ਹੀ ਵੀਡੀਓ ਇੰਟਰਵਿਊ ਵੇਖੀ ਉਹਨਾਂ ਨੇ ਤੇ ਉਹਨਾਂ ਨੇ ਲਈਆਂ ਥੈਰੋ ਘੋੜੀਆਂ ਉੱਥੇ।
ਜੀ। ਓਕੇ।
ਪਹਿਲਾਂ ਨੁਕਰਿਆਂ ਦੇ ਇੱਥੋਂ ਮੰਗਾਉਣੀਆਂ ਉਹਨਾਂ ਨੇ।
ਜੀ।
ਚਲੋ ਨਹੀਂ ਬਣਿਆ ਉਹਨਾਂ ਦਾ ਕੋਈ ਕਾਗਜ਼ ਪੱਤਰ ਨਹੀਂ ਪੂਰੇ ਪਾਰੇ ਜਿੱਦਾਂ ਵੀ ਹੋਇਆ, ਤੇ ਬਾਅਦ ਚ ਉਹਨਾਂ ਨੇ ਵੇਖੇ ਘੋੜੇ, ਸਿਲੈਕਟ ਕੀਤੇ ਪੰਜਾਬ 'ਚ ਵੇਖੇ ਸਾਰੇ, ਤੇ ਉਹ ਬਾਅਦ ਚ ਵੇਂਦੇ ਰਹੇ ਕਿ ਵੀ ਥੈਰੋ ਹੁੰਦੀ ਆ ਕੰਨਾਂ ਦੀਆਂ ਖੁੱਲੀਆਂ, ਇਹ ਕੰਨਾਂ ਦਾ ਸ਼ੌਕੀਨ ਆ, ਮਾਲਵਾੜੀ ਕੰਨ ਲੱਗਾ।
ਜੀ। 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 ਕੰਨਾਂ ਦਾ ਤੇ ਬਾਈ ਮੈਂ ਫੇਰ ਉਹ ਗੱਲ ਤੂੰ ਛੇੜ ਲਈ, ਅੱਗੇ ਛੇੜਨੀ ਸੀ ਮੈਂ।
ਹਾਂਜੀ
ਕੰਨਾਂ ਦੀ ਯਾਰ ਹੈਰਾਨੀਜਨਕ ਗੱਲ ਆ ਵੀ ਬੜੇ ਸੋਹਣੇ ਘੋੜੇ ਆ, ਸਾਰੇ ਭਰਾਵਾਂ ਦੇ ਸਤਿਕਾਰਯੋਗ ਆ, ਸਾਰੇ ਹੀ ਚੰਗੇ ਆ, ਪਰ ਜਿਹੜੀ ਇੱਕ ਕੁਆਲਿਟੀ ਦੀ ਗੱਲ ਹੁੰਦੀ ਆ ਨਾ, ਇੱਕ ਆਪਣੀ ਪਸੰਦ ਦੀ ਗੱਲ ਹੁੰਦੀ ਆ, ਮੈਨੂੰ ਇਹਦਾ ਦਿਲੀ ਤੌਰ ਤੇ, ਮੈਂ ਸਰੋਤਿਆਂ ਨੂੰ ਵੀ ਪੁੱਛੂ, ਤੁਸੀਂ ਵੀ ਕਮੈਂਟਾਂ ਦੇ ਵਿੱਚ ਸੱਜਣੋਂ ਦੱਸਿਓ ਵੀ ਕੰਨ ਯਾਰ ਬਾਹਲਾ ਦਿਲ ਨੂੰ ਛੂੰਹਦਾ ਹੈ ਹਨਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਕੰਨਾਂ ਕਰਕੇ ਸੀਮਨ ਬਾਹਰ ਚੱਲੇ ਆਪਣੇ।
ਅੱਛਾ।
ਹਾਂਜੀ ਹਾਂਜੀ।
ਹੂੰ।
ਮਜ਼ਬੂਤੀ ਤੁਹਾਨੂੰ ਪਤਾ ਸਾਰੇ ਬੜੇ ਘੋੜੇ ਤਗੜੇ ਤਗੜੇ ਹੈਗੇ ਆ, ਸਾਰਾ ਕੁਝ।
ਜੀ।
ਇਹਦੇ ਸਭ ਤੋਂ ਮੇਨ ਗੱਲ ਉਹ ਥੈਰੋ ਹੁੰਦੇ ਖੁੱਲੇ ਕੰਨਾਂ ਦੇ, ਇਹ ਕੰਨਾਂ ਦਾ ਕੁੰਡੀ ਆ।
ਜੀ। ਜੀ।
ਕਿੰਨੀ ਕੁੰਡੀ ਠਾਣ ਮੁੜ ਤੁਹਾਨੂੰ ਪਤਾ 2-2 ਇੰਚ ਠਾਣ ਜਾਂਦੀ ਕੁੰਡੀ, ਉਹਦੇ ਕਰਕੇ ਮੇਨ ਵੀ ਗਾਂ
ਹੂੰ। ਵੀ ਉੱਥੇ ਥੈਰੋ ਘੋੜੀਆਂ ਦੇ ਵਿੱਚ ਜਿਹੜਾ ਇਹਦਾ ਸੀਮਨ ਮਿਲਾਇਆ ਜਾਊਗਾ।
ਸੀਮਨ। ਹਾਂਜੀ ਹਾਂਜੀ। ਤੇ ਗਾਂ ਕੁੰਡੀ, ਗਾਂ ਬੱਚੇ ਸ਼ੌਕੀਨ ਆਉਣਗੇ।
ਅੱਛਾ, ਨਹੀਂ ਉਹਨਾਂ ਥੈਰੋ ਘੋੜੀਆਂ ਦੇ ਉੱਤੋਂ ਨੁਕਰਾ ਬੱਚਾ ਆਊਗਾ ਕਿ ਜਾਂ ਮਿਕਸ ਕਿੱਦਾਂ ਦਾ ਆਊਗਾ?
ਹਾਂਜੀ, ਮੇਨ ਕਾਰਨ ਨੁਕਰਾ ਨੁਕਰਾ ਵੀ ਆਊ, ਜਿੱਦਾਂ ਵੀ ਆਊਗਾ ਆਊਗਾ ਸ਼ੌਕੀਨ ਕੰਨਾਂ ਦਾ।
ਅੱਛਾ।
ਇਹ ਵੇਖੋ ਨਾ
ਹੂੰ। ਅੱਛਾ, ਉਹ ਕੰਨਾਂ ਦਾ ਕਰਕੇ ਜ਼ਿਆਦਾ, ਕਿਉਂਕਿ ਮੈਨੂੰ ਵੀ ਪਾਕਿਸਤਾਨ ਤੋਂ ਬਹੁਤ ਫੋਨ ਭਰਾ ਸਾਰਿਆਂ ਨੂੰ ਆਪਣਾ ਨੂੰ ਆਉਂਦੇ ਆ।
ਕੰਨਾਂ ਮੇਨ ਮੇਨ। ਨਹੀਂ, ਆਸਟ੍ਰੇਲੀਆ ਦਾ ਵੀ ਆਰਡਰ ਆ ਗਿਆ ਇੱਕ ਹੁਣ, ਆਸਟ੍ਰੇਲੀਆ ਵੀ ਆ ਰਹੇ, ਅਮਰੀਕਾ ਤੇ ਚਲੇ ਗਏ ਹਨ, ਕੈਲੀਫੋਰਨੀਆ ਹੁਣ ਆਸਟ੍ਰੇਲੀਆ ਵੀ ਗੱਲਬਾਤ ਚੱਲਣ ਦੀ।
ਅੱਛਾ, ਵਾਹ ਜੀ।
ਉਦਣ ਆਏ ਘਰੇ ਵੀਰ, ਹਾਂਜੀ, ਸਿਲੈਕਟ ਕਰ ਗਏ।
ਜੀ, ਬਹੁਤ ਵਧੀਆ ਗੱਲ ਆ ਬਾਈ।
ਹਾਂਜੀ ਹਾਂਜੀ, ਬਿਲਕੁਲ।
ਚੱਲ ਮਿਹਨਤਾਂ ਨੂੰ ਬੂਰ ਲੱਗਾ। ਫਿਰ ਹੁਣ ਕਿੱਦਾਂ ਦਾ ਫੀਲ ਹੁੰਦਾ ਕਿ ਆਪਣੇ ਆਪ ਨੂੰ ਜੋਬਨ ਸੰਧੂ ਕਹਿ ਦਈਏ ਵੀ ਜੋਬਨ ਭਲਵਾਨ ਭਿੱਟੇ ਵੱਢੀਆ ਇੱਕ ਪਾਇਦਾਨ ਹੋਰ ਉੱਤੇ ਹੋ ਗਿਆ ਘੋੜਿਆਂ ਵਾਲੀ ਲਾਈਨ ਦੇ ਵਿੱਚ, ਤੇ ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਦੀ ਫੀਲਿੰਗ ਆਉਂਦੀ ਹੈ ਹੁਣ?
ਨਹੀਂ ਚਲੋ, ਨਹੀਂ ਬਹੁਤ ਵਧੀਆ, ਬਹੁਤ ਹੀ ਬਹੁਤ ਜ਼ਿਆਦਾ ਵਧੀਆ।
ਬਦਲ ਤਾਂ ਨਹੀਂ ਜਾਓਗੇ, ਇਦਾਂ ਦੇ ਰਹੋਗੇ?
ਨਹੀਂ ਨਹੀਂ, ਇਦਾਂ ਦੇ ਹੀ ਆਪਾਂ ਸ਼ੁਰੂ ਦੇ।
ਜ਼ਿਆਦਾਤਰ ਵੇਖਿਆ ਵੀ ਜਦੋਂ ਕੰਮ ਥੋੜਾ ਰਿੜ ਲੱਗਦਾ ਨਾ ਫਿਰ ਬੰਦਾ ਬਦਲ ਜਾਂਦਾ।
ਉਹ ਨਹੀਂ ਨਹੀਂ, ਇਹ ਘੋੜੇ ਲਾਈਨ ਚ ਤੁਸੀਂ ਪਤਾ ਕਰ ਲਓ ਆਪਣਾ, ਉਦਾਂ ਦਾ ਹੀ ਆਪਣਾ ਸਾਰਾ ਸਿਸਟਮ।
ਜੀ ਜੀ, ਚਲੋ ਵਧੀਆ ਬਾਈ।
ਹਾਂਜੀ। ਹੂੰ ਹੂੰ।
ਅੱਛਾ, ਜਿਹੜੇ ਭਰਾ ਪਹਿਲੀ ਵਾਰ ਜੋਬਨ ਵੇਖ ਰਹੇ ਆਪਣੇ ਘੋੜੇ ਨੂੰ, ਮੂਸੇ ਨੂੰ, ਉਹਨਾਂ ਦੀ ਜਾਣਕਾਰੀ ਜੇਕਰ ਫੇਰ ਆਪਾਂ ਮੁੱਢ ਤੋਂ ਵਾਧਾ ਕਰ ਦਈਏ, ਕਿਹੜੇ ਘੋੜੇ ਦਾ ਪੁੱਤ ਹੈ, ਕਿੰਨੀ ਉਮਰ, ਕਿੰਨੀ ਹਾਈਟ?
ਹਾਂਜੀ। ਇਹ ਸਮੁੰਦਰ ਦਾ ਬੱਚਾ ਜੀ, ਜਿਹੜਾ ਬਾਈ ਪਹਿਲਵਾਨ ਤੋਂ, ਅਬਲੂ ਵਾਲੇ ਤੋਂ, ਪਹਿਲਾਂ ਬਾਈ ਮਿੰਟੂ ਤੋਂ।
ਜੀ। ਜੀ, ਸਟਾਰ ਘੋੜਾ ਜੀ ਜੀ।
ਹਾਂਜੀ, ਹਾਂਜੀ, ਸਮੁੰਦਰ। ਤੇ ਮਾਂ ਇਹਦੀ ਹੈਗੀ ਅਲੀ ਡੋਡਾਂ ਵਾਲੇ ਦੀ, 64 ਪਲੱਸ ਹਾਈਟ ਨੁਕਰੀ ਮਾਂ, ਉਹ ਵੀ ਕੰਨਾਂ ਦੀ ਬਹੁਤ ਸ਼ੌਕੀਨ ਆ।
ਅੱਛਾ, ਹੂੰ ਹੂੰ ਜੀ, 67.5।
ਹਾਂਜੀ, ਤੇ ਹਾਈਟ ਹੁਣ ਇਸ ਵਕਤ 67.5 ਇੰਚ ਆ। ਹਾਂ, 67 ਬਾਹਰ ਆ ਤੇ 67.5 ਦੇ ਅੰਦਰ ਆ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਹੂੰ, ਤੇ ਉਮਰ ਕਿੰਨੀ ਕੁ ਹੋਊਗੀ ਜੋਬਨ ਬਾਈ?
ਉਮਰ ਹੁਣ ਇਹੋ ਹੀ ਆ, 3.5 ਸਾਲ ਤੋਂ 1-2 ਮਹੀਨੇ ਉੱਪਰ ਹੋਊਗਾ।
ਤੇ ਹੁਣ ਕੀ ਲੱਗਦਾ ਹੈ, ਕਿਉਂਕਿ ਪਿਛਲੇ ਸਾਲ ਤੋਂ ਮੈਨੂੰ ਤਾਂ ਕਾਫੀ ਫਰਕ ਲੱਗਾ, ਘੋੜਾ ਸਿਆਣਾ ਵੀ ਹੋ ਗਿਆ, ਘੋੜੇ 'ਚ ਮੈਜੋਰਟੀ ਬੜੀ ਆ ਗਈ, ਘੋੜਾ ਕਹਿ ਲਓ ਵੀ ਸਮਝਣ ਲੱਗ ਗਿਆ ਇੱਕ ਦੂਜੇ ਨੂੰ, ਬੰਦੇ ਨੂੰ ਜਿਹੜਾ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਥੋੜੀ ਜਿਹੀ ਇਹ ਚੀਜ਼ ਦੀ ਘਾਟ ਸੀ, ਪਿਛਲੀ ਵੀਡੀਓ ਜਦੋਂ ਆਪਾਂ ਕਰੀ ਹੈ, ਬਚਪਨਾ ਸੀ ਹਨਾ, ਹੁਣ ਤਕਰੀਬਨ 7-8 ਮਹੀਨੇ ਹੋ ਗਏ।
ਪਹਿਲਾਂ ਉਹਦਾ ਬਚਪਨਾ ਹੀ ਉਦੋਂ ਦੇ। ਹਾਂਜੀ ਹਾਂਜੀ, ਥੋੜਾ ਥੋੜਾ ਹੁਣ ਫਰਕ ਪਈ ਜਾਂਦਾ।
ਹਾਂ, ਘੋੜਾ ਤਿਆਰ ਵੀ ਬੜਾ ਸੋਹਣਾ ਆ ਹਨਾ, ਉਹ ਖੁਰਾਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ ਵੀ ਇੱਕ ਸਾਲ ਦੇ ਵਿੱਚ ਵਿੱਚ ਤੁਸੀਂ ਕੀ ਤਿਆਰੀ ਮੰਨਦੇ ਹੋ, ਘੋੜੇ ਦੇ ਵਿੱਚ ਕੀ ਚੇਂਜਿੰਗ ਆਇਆ?
ਚੇਂਜ ਇਹੋ ਹੀ ਆ ਹੁਣ, ਜਿਵੇਂ ਪਿਛਲੇ ਸਾਲ ਹਾਈਟ ਵੀ ਥੋੜੀ ਉਦੋਂ ਘੱਟ ਹੀ, ਹੁਣ ਹਾਈਟ ਵੀ ਹੋ ਗਈ ਆ, ਮਸਲ ਮੁਸਲ ਗੇਨ ਹੋ ਗਏ।
ਪਿਛਲੇ ਸਾਲ ਮੇਰੇ ਖਿਆਲ 66 ਸੀ।
66 ਸੀ, 66 ਸੀ। ਹਾਂਜੀ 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 ਹਾਂਜੀ।
1.5 ਇੰਚ ਹਾਈਟ ਕਰ ਗਿਆ ਹੋਰ ਜੀ, ਤੇ ਗਰੋਥ ਵੀ ਚੰਗੀ ਕਰ ਗਿਆ।
ਗਰੋਥ ਚੰਗੀ। ਹਾਂਜੀ ਜੀ।
ਅੱਛਾ, ਬੱਚੇ ਕਿੱਦਾਂ ਦੇ ਆ ਗਏ ਹੁਣ, ਕਿੰਨੇ ਕੁ ਆ ਗਏ?
ਬੱਚੇ ਕੁੰਡੀ ਕਾ ਬੱਚੇ ਆ ਗਏ 16 17 ਇਹਦੇ, ਸਾਰੇ ਆਏ ਕੁੰਡੀ ਕਰਨੀ।
ਉਹ ਵਾਹ ਜੀ ਜੀ।
ਹਾਂਜੀ,
ਅੱਛਾ, ਘੋੜੀਆਂ ਜੋਬਨ ਮੈਂ ਜਿੱਦਾਂ ਭਰਾਵਾਂ ਨੂੰ ਦੱਸ ਕੇ ਹਟਿਆ, ਇਹ ਕੀ ਕਾਰਨ ਸਮਝਦੇ ਹੋ ਵੀ ਇੰਨੀ ਘੋੜੀ ਪੈਣੀ? ਚਲੋ ਸ਼ੁਕਰ ਹੈ ਪ੍ਰਮਾਤਮਾ ਦਾ, ਵਧੀਆ ਗੱਲ ਹੈ।
ਬਿਲਕੁਲ ਬਿਲਕੁਲ।
ਆਪਾਂ ਇਹਨਾਂ ਦਿਨਾਂ ਨੂੰ ਹੀ ਪ੍ਰਮਾਤਮਾ ਹਰੇਕ ਦੇ ਘਰੇ ਜਿਹੜਾ ਘੋੜਾ ਪਾਲਕ ਹੈ, ਇਹ ਸੁਪਨਾ ਹੁੰਦਾ ਕਿ ਯਾਰ ਮੇਰੇ ਕੋਲੇ ਵੀ ਇੰਨੀਆਂ ਘੋੜੀਆਂ ਮੇਟ ਹੋਣ, ਜਾਂ ਹਰੇਕ ਭਰਾ ਇਹ ਚੀਜ਼ ਨੂੰ ਲੈ ਕੇ ਅੱਗੇ ਚੱਲਦਾ।
ਹਾਂਜੀ ਹਾਂਜੀ।
ਤੁਸੀਂ ਆਪਣੇ ਘੋੜੇ ਦੇ ਵਿੱਚ ਕੀ ਵੇਖਦੇ ਹੋ ਵੀ ਲੋਕਾਂ ਨੇ ਇੰਨਾ ਪਸੰਦ ਕੀਤਾ ਤੇ ਇਹਨੂੰ ਇੱਕ ਪੈਦਾਨ ਦੇ ਉੱਤੇ ਜਾਣ ਦਾ ਕਿਹੜਾ ਕਾਰਨ ਮੰਨਦੇ ਹੋ ਵੀ ਇੰਨੀ ਜਿਹੜੀ ਘੋੜੀ ਮੇਟ ਹੁੰਦੀ ਹੈ?
ਇਹ ਵੀ ਜੀ ਸਭ ਤੋਂ ਮੇਨ ਮਾਲਕ ਤੇ ਜਿਹੜਾ ਜਿਹਨੂੰ ਓਨਰ ਕਹਿ ਦਿੰਦੇ ਆਪਾਂ, ਇਹ ਘੋੜਾ ਹਰ ਬੜਿਆਂ ਲੋਕਾਂ ਕੋਲ ਹੈਗੇ ਆ।
ਹੂੰ ਜੀ
ਤੁਸੀਂ ਅੱਗੇ ਵੇਖਿਆ, ਇੱਕ ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਣ ਡਈ ਵੀ ਪਹਿਲੀ ਵਾਰ ਲਾ ਲਓ ਜੇ ਕੋਈ ਘੋੜੀ ਕ੍ਰਾਸ ਕਰਾ ਲੈਂਦਾ ਵਾ, ਖਾਲੀ ਕੋਈ ਹੋ ਜਾਂਦਾ, ਵਾਧਾ ਘਾਟਾ ਰਹਿ ਜਾਂਦੀ ਆ, ਦੂਜੀ ਵਾਰ ਲੋਕ ਘੋੜਾ ਨਹੀਂ ਛੱਡਦੇ।
ਜੀ। ਹੂੰ,
ਆਪਾਂ ਰੱਖਿਆ ਵੀ ਇੱਕ ਸਾਲ ਵਿੱਚ ਜਦੋਂ ਮਰਜ਼ੀ ਕੋਈ ਆ ਜਾਏ welcome.
ਘੋੜੀ 'ਚ ਨਾ ਫਾਲਟ ਹੋਵੇ।
ਘੋੜੀ ਜਨਾਬ ਕੋਈ ਫਾਲ ਹਾਂਜੀ ਹੋਵੇ ਨਾ ਹੋਵੇ, ਅਸੀਂ ਆਖਿਆ ਤੁਰਿਆ ਕੋਈ ਗੱਲ ਨਹੀਂ, ਅਸੀਂ ਘੋੜਾ ਅਸੀਂ ਨਾ ਨਹੀਂ ਕਰਦੇ ਕਿਸੇ ਨੂੰ।
ਵਾਹ ਜੀ। ਹੂੰ
ਹੁਣ ਇੱਕ ਬਣਾਉਂਦਾ ਪੰਜ ਪੰਜ ਘੋੜੀਆਂ, ਅੱਜ ਵੇਖੋ 6 ਘੋੜੀਆਂ ਮੀਟਿੰਗ ਵਾਸਤੇ ਖੜੀਆਂ ਵਾ, ਦੋ ਸਵੇਰੇ ਮਿਲਾਈਆਂ ਗਈ ਤੇ ਦੋ ਦਾ ਰਾਤ ਨੂੰ, ਹੁਣ ਸ਼ਾਮਾਂ ਦਾ ਇੱਕ ਦੁਪਹਿਰ ਦਾ ਆ ਗਈ, ਚਲੋ ਹੁਣ ਮਿਲਾਵਾਂਗੇ ਉਹ ਵੀ।
ਜੀ ਜੀ।
ਤੇ
ਇੱਕ ਦਿਨ 'ਚ ਫਿਰ ਬਾਈ ਕਈ ਭਰਾ ਕਹਿ ਦਿੰਦੇ ਆ ਬਾਈ ਮੈਂ ਸੱਤਾਂ ਤੇ ਛੱਡਿਆ, ਅੱਠਾਂ ਤੇ ਛੱਡਿਆ, ਪਰ ਉਹ ਗੱਲ ਫਿਰ ਸੀਮਨ ਕੁਆਲਿਟੀ ਤੇ ਆ ਜਾਂਦੀ ਵੀ ਸੀਮਨ ਕੁਆਲਿਟੀ ਨਹੀਂ ਪੂਰੀ ਹੋਣੀ, ਬੱਚਾ ਫਿਰ ਕਿੱਦਾਂ ਠਹਿਰੂਗਾ?
ਬਿਲਕੁਲ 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 ਬਿਲਕੁਲ। ਸੀਮਨ ਵਾਲਾ ਜਿਹੜਾ ਵੀਡੀਓ ਦੂਜਾ ਸਟ੍ਰੋਅ ਤਿਆਰ ਕਰਾਏ ਨਾ ਆਪਾਂ, ਉਹ ਵੀ ਸੀਮਨ ਵਿੱਚ ਦਿਖਾਵਾਂਗੇ।
ਹਾਂਜੀ। ਅੱਛਾ
ਹਾਂਜੀ ਹਾਂਜੀ, ਜਿਹੜਾ ਵਿੱਚ ਸ਼ਿਕਾਰਾਂ ਨੂੰ ਭੱਜੇ ਫਿਰਦੇ ਨਾ, ਉਹ ਵੀ ਮੂਸੇ ਦਿਖਾਵਾਂ ਵਿੱਚ ਵੀਡੀਓ ਚ ਪਾਵਾਂਗੇ।
ਜੀ, ਉਹ ਕਿੱਥੋਂ ਤਿਆਰ ਕਰਵਾਇਆ ਬਾਈ?
ਘਰੇ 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 ਲੈਬ ਸਾਰੀ ਤਿਆਰ ਕੀਤੀ ਘਰੇ।
ਅੱਛਾ, ਇੱਥੇ ਡਾਕਟਰ ਸੱਦੇ ਜੀ।
ਹਾਂਜੀ, ਡਾਕਟਰ ਘਰੇ ਆਇਆ। ਹਾਂਜੀ,
ਅੱਛਾ, ਹੁਣ ਜੇ ਮੰਨ ਕੇ ਚੱਲ ਘੋੜੀਆਂ ਕਿੱਥੋਂ ਕਿੱਥੋਂ ਆਈਆਂ ਜਿਹੜੀਆਂ ਆਪਣੇ ਖੜੀਆਂ
ਘਰੇ ਹੁਣ ਇੱਕ ਤੇ ਆਈ ਜਲੰਧਰ ਤੋਂ।
ਜੀ?
ਹਾਂਜੀ ਹਾਂਜੀ।
ਇੱਕ ਜਿਹੜੀ ਕਾਲੀ ਜੀ ਬਹੁਤ ਵੱਡੀ ਘੋੜੀ, ਉਹ ਕਿੱਥੋਂ ਆਈ ਹੈ?
ਉਹ ਅੰਮ੍ਰਿਤਸਰ ਤੋਂ ਹੀ ਉਹ ਵੀ।
ਅੱਛਾ
ਹਾਂਜੀ, ਆਈ ਨਵੀਂ, ਕਿਸੇ ਵੀਰ ਨੇ ਲਈ ਆ, ਆਪਣੇ ਰਿਸ਼ਤੇਦਾਰੀ ਆ ਮੁੰਡਾ, ਉਹਨੇ ਲਈ ਇੱਥੋਂ।
ਜੀ, ਇਹ ਵੀ ਬੜੀ ਤਗੜੀ ਘੋੜੀ ਹੈ ਹਨਾ, ਇਹ ਬੱਚਾ ਵੀ ਬੜਾ ਤਗੜਾ ਦਊਗਾ ਜੀ।
ਹਾਂਜੀ ਹਾਂਜੀ, 66, ਹਾਂਜੀ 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 ਹਾਂਜੀ, ਘੱਟੋ 66 67 ਇੰਚ ਦੀ ਆ।
ਹੂੰ। ਅੱਛਾ, ਹੋਰ ਕਿੱਥੋਂ ਕਿੱਥੋਂ? ਜੀ
ਇੱਕ ਆਈ ਆ ਬਟਾਲੇ ਤੋਂ ਜੇ ਇੱਕ, ਤੇ ਇੱਕ ਹੈਗੀ ਆ ਡੇਰੇ ਬਾਬੇ ਨਾਨਕ ਲਾਗੋਂ, ਤੇ ਬਾਕੀ ਲੋਕਲ ਅੰਮ੍ਰਿਤਸਰ ਤੋਂ ਹੀ ਤਿੰਨ ਚਾਰ ਜਿਹੜੇ ਬਾਕੀ।
ਜੀ ਜੀ ਜੀ।
ਹਾਂਜੀ,
ਅੱਛਾ, ਰੋਜ਼ ਦੀਆਂ ਘੋੜੀਆਂ ਜਿੱਦਾਂ ਉਹ ਗੱਲ ਫੇਰ ਆਪਣੀ ਵਿਚਾਲੇ ਰਹਿ ਗਈ ਵੀ ਲੋਕ ਕਿਹੜੀ ਚੀਜ਼ ਨੂੰ ਪਸੰਦ ਕਰਦੇ ਆ?
ਉਹ ਸ਼ੌਕੀਨੀ ਨੂੰ, ਸ਼ੌਕੀਨੀ ਨੂੰ।
ਘੋੜੇ 'ਚ।
ਸਮੁੰਦਰ ਦਾ ਚਲੋ ਬਲੱਡ ਤੇ ਹੈਗਾ ਹੀ ਹੈਗਾ, ਮਜ਼ਬੂਤੀ ਉਹ ਸਾਰਾ ਕੁਝ, ਬਾਡੀ ਬਣਤਰ, ਬੇਲ ਵੀ ਉਹ ਆ ਸਮੁੰਦਰ ਵਾਲੀ, ਤੇ ਕੰਨ ਸ਼ੌਕੀਨ ਜ਼ਿਆਦੇ, ਕੁੰਡੀ ਕੰਨ।
ਮਜ਼ਬੂਤੀ ਆ ਗਈ। ਹੂੰ ਹੂੰ ਕੰਨ ਸ਼ਕੀਨ ਇੰਨੇ ਆਉਣ ਦੇ ਕਾਰਨ ਕਿ ਮਾਂ ਵਾਲੇ ਪਾਸਿਓਂ।
ਮਾਂ ਵਾਲੇ ਪਾਸਿਓਂ।
ਉਹ ਕਿਹੜੀ ਲਾਈਨ ਦੀ ਦੱਸੀ?
ਅਲੀ ਡੋਡਾਂ ਵਾਲੇ ਦੀ।
ਅਲੀ ਡੋਡਾਂ ਵਾਲੇ ਦੀ। ਹਾਂ, ਦੋਵੇਂ ਸੋਹਣੀਆਂ ਕਹਿ ਦਈਏ ਵੀ ਮਿਕਸ, ਇਹ ਸੋਹਣਾ ਤਿਆਰ ਹੋ ਗਿਆ ਬੱਚਾ ਗਾਂ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਅੱਛਾ, ਹੁਣ ਆਪਾਂ ਬੱਚਿਆਂ ਦੀਆਂ ਫੋਟੋਆਂ ਵੀ ਚਲਾ ਦਈਏ ਨਾਲ, ਬੱਚਿਆਂ ਦੇ ਵਿੱਚ ਕੀ ਕੁਛ ਹੋ ਰਿਹਾ? ਮਜ਼ਬੂਤੀ ਆਉਂਦਾ ਹੀ ਹੈ, ਸ਼ੌਕੀਨ ਪੁਣਾ ਆਉਂਦਾ, ਕੀ ਆਉਂਦਾ?
ਸਾਰਾ ਸਾਰਾ ਡਿੱਟੋ ਹੀ, ਡਿੱਟੋ ਹੀ, ਇਹੋ ਹੀ ਸੁੰਬ ਆਉਣ ਡੇ ਹੀ ਲੁੱਚੀ ਵਾਲੇ, ਤੇ ਕੰਨ ਵੀ ਉਹੋ ਹੀ ਆਣ ਡਿਆ, ਸਾਰਾ ਇਹੋ, ਪਿੱਠ ਬੁੜਾ ਵੀ ਉਹੋ ਹੀ ਆ, ਬੇਲ ਬੁਲ ਵੀ ਉਦਾਂ ਹੀ ਆਣ ਡਈ ਬੱਚਿਆਂ ਦੀ, ਖੜਨੀ ਖੁੜਨੀ ਬਿਲਕੁਲ ਓਕੇ, ਕੁੰਡੀ ਕੰਨ।
ਹੂੰ ਹੂੰ ਅੱਛਾ, ਵਾਹ ਜੀ। ਹੂੰ ਹੂੰ ਵਾਹ ਜੀ ਵਾਹ।
ਹਾਂਜੀ।
ਅੱਛਾ, ਹੁਣ ਗਰਮੀ ਦੇ ਦਿਨ ਆ, ਪਹਿਲਾਂ ਤਾਂ ਦੱਸੋ ਵੀ ਸਵਾਦ ਆਉਂਦਾ, ਸਾਰੇ ਭਲਵਾਨ ਹੀ ਬੈਠੇ ਤੁਸੀਂ, ਤੇ ਗਰਮੀ ਦੇ ਵਿੱਚ ਭਲਵਾਨ ਤਾਂ ਉਹਦਾ ਅੰਦਰੋਂ ਠੰਡੇ ਹੁੰਦੇ ਆ, ਤੇ ਗਰਮੀ ਦਾ ਆਨੰਦ ਲੈ ਰਹੇ ਜੇ ਉਹਦਾ?
ਨਹੀਂ, ਵਧੀਆ ਵਧੀਆ ਭਾਈ।
ਮੈਨੂੰ ਜੋ ਬਣਾਉਂਦਾ ਸੀ ਕਿ ਬਾਈ ਆਪਾਂ ਵੀ ਇੰਟਰਵਿਊ ਕਰਨੀ ਏਸੀ 'ਚ ਬਹਿ ਕੇ ਅੰਦਰ, ਮੈਂ ਜੋਬਨ ਨੂੰ ਕਿਹਾ, ਮੈਂ ਕਿਹਾ ਨਹੀਂ ਬਾਈ, ਆਪਾਂ ਨਾ ਘੋੜਾ 2 ਘੰਟੇ ਲਾਏ ਆ ਤੇ ਥੋੜੇ ਗਰਮ ਹੋਏ ਆ, ਤੇ ਤੂੰ ਕੰਮ ਗਰਮ ਹੀ ਰਹਿਣ ਦੇ।
ਚਲੋ।
ਤੇ ਇਹ ਬੰਦੇ ਆ ਭਲਵਾਨ, ਥੋੜੇ ਜਿਹੇ ਅੰਦਰੋਂ ਆ ਠੰਡੇ ਤੇ ਦਿਲ ਇਹਨਾਂ ਦੇ ਆ ਵੱਡੇ। ਤੇ ਬਾਈ ਕੋਈ ਵੀ ਆਣ ਕੇ ਤੁਸੀਂ ਘੋੜੀ ਮੇਟ ਕਰਾਉਣੀ ਆ, ਬਾਈ ਦੀ ਆਪਾਂ ਲੋਕੇਸ਼ਨ ਪੁੱਛ ਲੈਂਦੇ ਆ। ਤੁਸੀਂ ਇੱਕ ਵਾਰੀ ਨਾ ਮੇਰੇ ਕਹਿਣ ਤੇ, ਆਪਣਾ ਤੇ ਜੋਬਨ ਨਾਲ ਭਰਾਵਾਂ ਤੋਂ ਵੀ ਵੱਧ ਰਿਸ਼ਤਾ ਹੈ, ਘਰ ਵਾਲੀ ਗੱਲ ਹੀ ਹੈ, ਤੇ ਤੁਸੀਂ ਵੀ ਮੇਰੇ ਕਹਿਣ ਤੇ ਨਾ ਇੱਕ ਵਾਰੀ ਬਾਈ ਦੀ ਲੋਕੇਸ਼ਨ ਤੇ ਆਣ ਕੇ ਗੇੜਾ ਜ਼ਰੂਰ ਮਾਰ ਕੇ ਜਾਇਓ, ਤੇ ਤੁਸੀਂ ਸੱਚੀ ਇਹਨਾਂ ਦੇ ਹੀ ਹੋ ਕੇ ਬਹਿ ਜਾਣਾ। ਤੇ ਬਹੁਤ ਬਾਈ ਸਤਿਕਾਰ ਦਿੰਦੇ ਆ, ਹਰੇਕ ਨੂੰ ਮਾਣ ਕਰਦੇ ਆ। ਤੇ ਘੋੜੀਆਂ ਦਾ ਵੀ ਬਾਈ ਨੇ ਦੱਸਤਾ ਵੀ ਬਾਈ ਜੇ ਇੱਕ ਜੰਪ ਤੇ ਨਹੀਂ ਵੀ ਰਹਿੰਦੀ ਤੇ ਉਸੇ ਫੀਸ ਦੇ ਵਿੱਚ ਘੋੜੀ ਮੇਟ ਕਰਾ ਕੇ ਦੇਣਗੇ ਤੁਹਾਨੂੰ।
ਉਹ ਨਹੀਂ ਵੀਰ ਜੀ, ਕੋਈ ਨਹੀਂ, ਜਦੋਂ ਮਰਜ਼ੀ, ਜਦੋਂ ਸਾਲ ਇੱਕ 'ਚ ਜਦੋਂ ਮਰਜ਼ੀ ਆ ਜੇ, ਦੂਜੀ ਵਾਰ ਭਾਵੇਂ ਤੀਜੀ ਵਾਰ ਭਾਵੇਂ ਸਾਡੇ ਵੱਲੋਂ ਕੋਈ ਨਾ ਨਹੀਂ।
ਜੀ ਜੀ। ਹੁਣ ਆਪਾਂ ਲੋਕੇਸ਼ਨ ਜੋਬਨ ਵੀਰ ਦੱਸ ਦਈਏ ਪ੍ਰੋਪਰ, ਆਪਣਾ ਢਾਣੀ ਕਿੱਥੇ ਕੁ ਪੈ ਜਾਂਦੀ ਹੈ?
ਬਿਲਕੁਲ। ਅੰਮ੍ਰਿਤਸਰ ਦੇ ਵਿੱਚ ਆਪਣਾ ਪਿੰਡ ਆ, ਬੈਕ ਏਅਰਪੋਰਟ ਦੀ ਬੈਕ ਸਾਈਡ, ਤੇ ਇਧਰੋਂ ਰਾਮ ਤੀਰਥ ਦੇ ਲਾਗੇ ਪੈ ਜਾਂਦਾ ਆਪਣਾ ਭਿੱਟੇਵੱਡ ਪਿੰਡ ਆ।
ਜੀ, ਪਿੱਟੇ ਵੱਢ ਪਿੰਡ। ਇਹ ਆਪਾਂ ਨੂੰ ਬੈਗ ਵੀ ਕਹਿ ਦਿੰਦੇ ਆ ਮਾਝੇ ਵਾਲੀ ਧਰਤੀ, ਗੁਰਦਾਸਪੁਰੀਏ ਡੇਰਾ ਕਹਿ ਦਿੰਦੇ ਆ, ਮਾਲਵੇ ਵਾਲੇ ਢਾਣੀ ਕਹਿ ਦਿੰਦੇ ਆ, ਹਨਾ।
ਹਾਂਜੀ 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 ਹਾਂਜੀ।
ਉੱਥੇ ਬੈਠੇ ਆ। ਬਾਕੀ ਵੀਰਾ ਤੁਹਾਨੂੰ ਲੋਕੇਸ਼ਨ ਵੀ ਪਾ ਦੂਗਾ, ਤੁਸੀਂ ਫੋਨ ਖੜਕਾ ਲਿਓ ਇੱਕ ਨਹੀਂ। ਬਾਕੀ ਕਿਸੇ ਚੀਜ਼ ਦੀ ਯਾਰ ਬੰਦੇ ਤੋਟ ਨਹੀਂ ਆਉਣ ਦਿੰਦੇ, ਤੁਹਾਨੂੰ ਰਹਿਣ ਦੀ ਕੋਈ ਪ੍ਰੋਬਲਮ ਨਹੀਂ। ਅੱਛਾ, ਘੋੜੀ ਰੱਖਣ ਦੀ ਕੋਈ ਪ੍ਰੋਬਲਮ ਤਾਂ ਨਹੀਂ ਵੀ ਜਿੱਦਾਂ ਇੰਨੀਆਂ ਬੱਝੀਆਂ ਤੇ ਕੋਈ ਚੱਕਰ ਹੀ ਨਹੀਂ?
ਨਹੀਂ ਨਹੀਂ ਨਹੀਂ, ਘੋੜੀ ਜਿਹੜੀ ਜਲੰਧਰ ਵਾਲੋਂ ਆਈ ਆ, ਉਹ ਤੇ ਵੈਸੇ ਪਹਿਲਾਂ ਲੈ ਕੇ ਆਏ, ਉਹ ਥੋੜ੍ਹਾ ਜਿਹਾ ਫਾਲਟ ਡਾਕਟਰ ਚੈੱਕ ਕੀਤੀ, ਫਾਲਟ ਨਿਕਲ ਆਇਆ।
ਹਾਂਜੀ ਹਾਂਜੀ। ਅੱਛਾ
ਉਹ ਆਂਦੇ ਨਹੀਂ ਤੁਹਾਡੇ ਕੋਲ ਛੱਡ ਕੇ ਜਾਣੀ। ਉਹ ਹੁਣ ਠੇਕੇ ਵਾਲਾ ਕੰਮ ਸਿਸਟਮ ਜਿਵੇਂ ਹੋ ਨਹੀਂ ਜਾਂਦਾ ਵੀ ਗੱਭਣ ਚੈੱਕ ਕਰਾ ਕੇ ਖੜਨੀ ਆ। ਉਹ ਮੈਂ ਕਿਹਾ ਚਲੋ ਕੋਈ ਨਹੀਂ, ਵੇਖੀ ਜਾਂਦੇ।
ਅੱਛਾ, ਉਹ ਫੀਸ 'ਚ ਹੀ ਕਰਦੇ ਹੋ ਥੱਲੇ ਉੱਤੇ ਕਿ ਜਾਂ ਅਲੱਗ?
ਨਹੀਂ ਨਹੀਂ ਨਹੀਂ, ਉਹ ਐਕਸਟਰਾ ਨਹੀਂ, ਵੱਖਰਾ ਹਾਂਜੀ।
ਅੱਛਾ, ਉਹਦਾ ਕਿੰਨਾ ਕੁ ਖਰਚਾ ਬਾਈ, ਜਿੱਦਾਂ ਮੰਨ ਲਾ ਵੀ ਕੋਈ ਕਵੇ ਚੈੱਕ ਪਾਸ ਕਰਾ ਕੇ ਕੱਢਣੀ ਆ 2 ਮਹੀਨੇ 1.5 ਮਹੀਨਾ, ਉਹ 50 ਚ ਰਹਿੰਦੇ ਆ।
ਉਹ 50,000 ਚ ਰੱਖੀ ਆਪਾਂ।
ਉਹਦਾ ਫੀਸ ਕਿੰਨੀ ਘੋੜੇ ਆਪਣੇ ਦੀ?
ਹਾਂਜੀ, 50, 25,000 ਰੁਪਈਆ, 25,000 ਰੁਪਈਆ।
25,000 ਰੁਪਈਆ। ਠੀਕ ਹੈ। ਤੇ
ਹਾਂਜੀ, ਜੇ ਗੱਭਣ ਚੈੱਕ ਪਾਸ 50,000 ਚ ਆਪਾਂ। ਹਾਂਜੀ ਹਾਂਜੀ।
ਜੀ ਲੈ ਵੀ ਸੱਜਣੋ, ਇਹ ਵੀ ਤੁਹਾਨੂੰ ਦੱਸਤਾ ਬਾਈ ਨੇ ਵੀ ਜੇ ਚੈੱਕ ਪਾਸ ਕਰਾ ਕੇ ਕਰਨੀ ਤੇ ਤੁਹਾਨੂੰ
ਬਸ ਅੰਦਰ ਦੀ ਘੋੜੀ ਸਾਫ਼ ਹੋਵੇ, ਦਵਾਈ ਦਵਾਈ ਭਰਨੀ ਉਹ ਤਾਂ ਕੋਈ ਚੱਕਰ।
ਉਹ ਤਾਂ ਤੁਸੀਂ ਵੀ ਡਾਕਟਰ ਸਾਹਿਬਾਨ ਤੋਂ ਚੈੱਕ ਕਰਾਉਣੇ ਹੀ ਹੋਵੋਗੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਡਾਕਟਰ ਸਾਹਿਬਾਨ ਜੋਬਨ ਕਿਹੜੇ ਆਉਂਦੇ ਆ?
ਡਾਕਟਰ ਆਪਣੇ ਚੰਦੀ ਆਉਂਦੇ, ਡੇਲੀ ਆਉਂਦੇ ਡਾਕਟਰ ਚੰਦੀ, ਅੰਮ੍ਰਿਤਸਰ ਤੋਂ ਹੀ ਆ, ਬਹੁਤ ਸਿਆਣੇ।
ਜੀ ਜੀ।
ਹਾਂਜੀ, ਤੇ ਇੱਕ ਡਾਕਟਰ ਪ੍ਰਗਟ ਆਉਂਦੇ ਆਪਣੇ ਕੋਲ। ਹਾਂਜੀ ਹਾਂਜੀ।
ਇੱਕ ਗੱਲ ਹੋਰ ਯਾਰ ਮੇਰੇ ਦਿਮਾਗ 'ਚ ਆਈ,
ਘੋੜਿਆਂ ਦੇ ਵਿੱਚ ਜਿੱਦਾਂ ਕਹਿ ਦਈਏ ਵੀ ਘੋੜਾ ਤੇਰਾ ਬਹੁਤ ਚੰਗਾ ਤਿਆਰ ਹੋਇਆ ਤੇ ਇੱਕ ਘੋੜੀ ਵੀ ਪਰੇ ਖੜੀ ਹੈ ਇੱਕ, ਜਿਹਨੇ ਮੇਰੇ ਖਿਆਲ ਬੱਚਾ ਦਿੱਤਾ ਸੀ, ਜਿਹੜੀ ਬੜੀ ਸੋਹਣੀ ਧੌਣ ਕਰਕੇ ਖੜੀ ਹੈ, ਇੱਕ ਸ਼ਾਟ ਵੀ ਆਵੇ ਚੱਲ ਪਿਆ ਵਿੱਚ। ਜਿਹੜੀ ਪਰੇ ਜਿਹੜੀ ਆਪਾਂ ਕਹਿੰਦੇ ਆ ਇਸ ਆਪਣੇ ਤਿਆਰ ਕੀਤੀ ਹੈ ਨਾਲ।
ਕਿਹੜੀ ਘੋੜੀ ਜੀ?
ਇਹ ਦੱਸ ਵੀ ਇੰਨੇ ਸੋਹਣੇ ਜਾਨਵਰ ਆ, ਵੱਡੀ ਘੋੜੀ, ਖੁਰਾਕ ਕਿਹੜੀ ਪਾਉਨੇ ਹੋ, ਕੀ ਇਹਨਾਂ ਨੂੰ ਭਸਮ ਖਵਾਉਂਦੇ ਹੋ, ਕੀ ਦਿੰਦੇ ਹੋ, ਕੀ ਹਿਸਾਬ ਕਿਤਾਬ ਆ ਉਹਦਾ ਥੋੜਾ ਦੱਸੋ।
ਉਹ ਵੱਡੀ ਘੋੜੀ, ਠੀਕ ਠੀਕ ਠੀਕ, ਹਾਂਜੀ, ਨੌਕਰ, ਹਾਂਜੀ। ਨਹੀਂ, ਖੁਰਾਕ ਤੇ ਸਿੰਪਲ ਹੀ ਆ, ਖੁਰਾਕ ਆ ਵੀਰ ਹੁਣੀ ਬੈਠੇ ਆਵੇ ਖੁਰਾਕ ਇਹਨਾਂ ਦੀ।
ਅੱਛਾ
ਹਾਂਜੀ, ਸਣੀ ਦਰਾਏ ਵਾਲੇ ਵੀਰਾਂ ਨੂੰ ਫੀਡ ਪਾਉਂਦੇ ਆ ਆਪਾਂ ਉਹਨਾਂ ਦੀ।
ਅੱਛਾ, ਵਾਹ ਜੀ ਜੀ, ਅੱਛਾ।
ਹਾਂਜੀ ਹਾਂਜੀ, ਡਾਇਮੰਡ ਤੇ ਦੂਸਰੀ ਪਲੈਟੀਨਾ, ਹਾਂਜੀ। ਸਿੰਪਲ ਡਾਈਟ ਹੈ, ਕਿਲੋ ਕੁ ਸਵੇਰੇ, ਕਿਲੋ ਕੁ ਦੁਪਹਿਰੇ, ਕਿਲੋ ਕੁ ਸ਼ਾਮੀ, ਬਸ।
ਤੇ ਉਹ ਦੂਜਿਆਂ ਨਾਲੋਂ ਵੈਸੇ ਮੇਰੀ ਵੀ ਗੱਲ ਹੁੰਦੀ ਰਹਿੰਦੀ ਹੈ, ਮੈਂ ਇੱਕ ਦੋ ਪਹਿਲਾਂ ਵੀ ਵੀਡੀਓ ਭਰਾਵਾਂ ਦੀਆਂ ਕੀਤੀਆਂ, ਉਹ ਵੀ ਕਹਿੰਦੇ ਵੀ ਅਸੀਂ ਵੀ ਇਹ ਪਾਉਂਦੇ ਆ, ਤੇ ਉਹ ਸਸਤੀ ਪੈਂਦੀ ਕਿ ਮਹਿੰਗੀ ਪੈਂਦੀ ਆ ਬਈ?
ਹਾਂਜੀ, ਇੱਕ ਤੇ ਸਸਤੀ ਵੀ ਆ, ਇੱਕ ਖੇਚਲ ਕੋਈ ਨਹੀਂ ਆ।
ਹੂੰ
ਤੋੜਾ ਖੋਲੋ, ਕਿਲੋ ਤੁਹਾਨੂੰ ਕਿੱਲਾ, ਕਿਲੋ ਸਵਾ ਕਿਲੋ ਘੋੜੇ ਵੱਡੀ ਨੂੰ, ਸਵਾ ਕਿਲੋ ਸਵੇਰੇ, ਇੱਕ ਸਵਾ ਕੁ ਦੁਪਹਿਰੇ, ਸਵਾ ਕੁ ਸ਼ਾਮੀ, ਬਸ ਵੇਲੇ ਦੇ ਵੇਲੇ।
ਹੂੰ ਜੀ। ਅੱਛਾ, ਬਾਈ ਹੋਣਾ ਕੋਲੇ ਬ੍ਰਾਂਚ ਆ ਉਹਦੀ
ਹਾਂਜੀ, ਆਪਣੇ ਫਰੈਂਡ ਬਹੁਤ ਜ਼ਿਆਦਾ ਖਾਸ ਆ, ਘੋੜੀਆਂ ਰੱਖੀਆਂ ਇਹਨਾਂ ਮੇਟ ਕਰਵਾਈਆਂ ਮੂਸੇ ਤੋਂ, ਸੋਹੀਆਂ ਪਿੰਡ ਜੀ ਇਹਨਾਂ ਦਾ।
ਜੀ। ਕਿਹੜਾ ਪਿੰਡ ਵੀਰ ਹੋਣਾ ਦਾ ਜੀ? ਸੋਨੀਆ ਬਾਈ, ਸਵਾਗਤ ਹੈ,
ਹਾਂਜੀ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਕਾਇਮ ਹੋ ਜੀ?
ਬਹੁਤ ਵਧੀਆ ਜੀ।
ਅੱਛਾ ਬਾਈ, ਕਿਵੇਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਡੇ ਕੋਲੇ ਬਾਈਆਂ ਦੀ ਜਿਹੜੇ ਦੱਸਦੇ ਆ ਜਾਂ ਬਾਈਆਂ ਨਾਲ ਵਰਤਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਕਾਫੀ ਲੰਮੇ ਸਮੇਂ ਤੋਂ ਵਰਤਦੇ ਆ, ਹਾਂਜੀ।
ਹਾਂ, ਜਦੋਂ ਉਹਦੀ ਹੁਣ ਮੈਨੂੰ ਦੱਸ ਦਿਓ ਵੀ ਜਿਹੜੀ ਬਾਈ ਨੇ ਨਾਂ ਲਿਆ ਖੁਰਾਕ ਪਾਉਂਦੇ, ਉਹਦੇ ਵਿੱਚ ਕੀ ਕੀ ਮਿਲਾਇਆ ਜਾਂਦਾ, ਕਿਹੜਾ ਕਿਹੜਾ ਚੂਰਾ ਹੁੰਦਾ ਹੈ?
ਉਹ ਤੇ ਭਾਜੀ ਲਗਭਗ ਜਿੰਨੇ ਕੁ ਮੰਨ ਲਓ ਜੋ ਪ੍ਰੋਟੀਨ ਮਿਨਰਲ ਹੋ ਗਿਆ, ਜਿਹੜੀ ਘੋੜਿਆਂ ਦੇ ਜਿੰਨੇ ਵੀ ਡਾਈਟ ਸਾਰੇ ਕੁਛ ਜੌਂ ਹੋ ਗਿਆ, ਵੀ ਉਹ ਸਣੀ ਹੋਣਾ ਦੀ ਭਾਜੀ ਉਹਨਾਂ ਦੀ ਫੀਡ ਉੱਥੋਂ ਆਉਂਦੀ ਆ।
ਜੀ
ਵੀਰ ਜੀ, ਕੋਈ ਤੇਲ ਤੂਲ ਪਾਉਣ ਦੀ, ਘਿਓ ਘਿਆ
ਜੀ,
ਹਾਂਜੀ,
ਪਾਉਣ ਦੀ ਕੋਈ ਲੋੜ ਨਹੀਂ।
ਹਾਂ
ਹਾਂਜੀ, ਤੁਸੀਂ ਵੇਖੀ ਹੈ ਬਾਡੀ ਘੋੜੀਆਂ ਦੀ।
ਵੀ ਉਹਦੇ ਨਾਲ ਕੋਈ ਤੁਹਾਨੂੰ ਮਿਨਰਲ
ਕੋਈ ਸ਼ੱਕ ਨਹੀਂ, ਘੋੜਿਆਂ ਵਰਗੀਆਂ ਹੀ ਪਈਆਂ ਘੋੜੀਆਂ ਜੀ।
ਹਾਂਜੀ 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 ਹਾਂਜੀ,
ਅੱਛਾ, ਹੋਰ ਕੀ ਕੀ ਬਾਈ ਵਰਤੋਂ ਕਰਦੇ ਹੋ ਫੀਡ ਦੇ ਵਿੱਚ?
ਉਹਦੇ 'ਚ ਭਾਜੀ ਮੱਕੀ ਆ ਗਈ, ਜੌਂ ਆ ਗਿਆ, ਸੋਇਆਬੀਨ ਆ ਗਈ, ਚਣੇ ਛਿਲਕਾ ਆ ਗਿਆ, ਚਣਾ ਆ ਗਿਆ, ਵੀ ਕੋਈ ਲਗਭਗ ਮਿਲਾ ਕੇ 15 ਤੋਂ 18 ਆਈਟਮਾਂ ਵਿੱਚ ਬਣ ਜਾਂਦੀਆਂ।
ਹੂੰ ਜੀ। ਅੱਛਾ, ਜਿਹੜਾ ਤੁਸੀਂ ਮੰਨ ਲਓ ਘੋੜਾ ਪਾਲਕ ਜਿਹੜਾ ਅਸ਼ਵ ਪ੍ਰੇਮੀ ਆ, ਉਹਨੇ ਜੇ ਬਾਹਰੋਂ ਫੀਡ ਬਾਹਰੋਂ ਜੇ ਆਪ ਤਿਆਰ ਕਰਾਉਣਾ ਤੇ ਉਹ ਮਹਿੰਗਾ ਪੈਂਦਾ ਉਹਨੂੰ, ਇਹ ਫੀਡ ਸਸਤੀ ਪੈਂਦੀ।
ਉਹ ਮਹਿੰਗਾ
ਇਹ ਕਿੰਨੇ ਕੁ ਦਾ ਤੋੜਾ ਪੈਂਦਾ ਪਲਾਟੀਨਮ ਦਾ?
ਇਹ ਭਾਜੀ ਕੋਈ 2100 ਤੋਂ ਲੈ ਕੇ 2200-2300 ਤੱਕ ਤੋੜਾ ਜਿਹੜਾ ਪੈ ਜਾਂਦਾ 50 ਕਿੱਲੋ।
ਇਹਦੇ ਨਾਲ ਕਿੰਨਾ ਕੁ ਟਾਈਮ ਇੱਕ ਜਾਨਵਰ ਤੇ ਲੰਘ ਜਾਂਦਾ ਜੀ?
ਇਹ ਤੇ ਜੀ ਆਪਣੇ ਪਾਉਣ ਤੇ ਡਿਪੈਂਡ, ਤੁਸੀਂ 2 ਕਿਲੋ ਪਾਓ ਤੇ ਲਾ ਲਓ ਕੋਈ 15 ਤੋਂ 16 ਦਿਨ, ਜੇ 3 ਕਿਲੋ ਪਾਓ ਤਿੰਨ ਟਾਈਮ ਕਿਲੋ ਕਿਲੋ 12-13 ਦਿਨ ਤੋੜੇ ਨਾਲ ਲੰਘ ਜਾਂਦੇ।
ਜੀ ਹੂੰ ਜੀ। ਤੇ ਜਿਹੜੀ ਦੂਜੀ ਹੈ ਇੱਕ ਮੇਰੇ ਖਿਆਲ ਡਾਇਮੰਡ, ਉਹਦੇ ਵਿੱਚ ਉਹ ਕਿਹੜੀ ਚੀਜ਼ ਲਈ ਵਰਤੀ ਜਾਂਦੀ?
ਇੱਕ ਡਾਇਮੰਡ ਹੈ ਜੀ। ਉਹ ਤੇ ਜੀ ਮੇਨ ਜਿਹੜੇ ਆਪਣੇ ਵੱਡੇ ਸਟਾਲੀਅਨ ਆ ਉਹਨਾਂ ਵਾਸਤੇ
ਹਾਂਜੀ।
ਮੂਸੇ ਨੂੰ ਉਹ ਯੂਜ਼ ਕਰਦੇ ਹਾਂ ਆਪਾਂ।
ਅੱਛਾ,
ਘੋੜਿਆਂ ਜਿਹੜੇ
ਹਾਂਜੀ, ਡੈਮ।
ਉਹ ਗਰੋਥ 'ਚ ਹੈਲਪ ਕਰਦੀ ਆ ਜਾਂ ਅੰਦਰੋਂ ਸਾਫ਼ ਕਰਦੀ, ਕੀ ਕਰਦੀ?
ਉਹਦੇ ਜੀ ਗਰੋਥ ਵੀ ਆ, ਪ੍ਰੋਟੀਨ ਵੀ ਜ਼ਿਆਦਾ, ਫੈਟ ਵੀ ਜ਼ਿਆਦਾ, ਤੇ ਜਿਹੜੀ ਪਲੈਟੀਨਮ ਇਹ ਘੋੜੀਆਂ ਦੇ ਕੰਮ ਕਰਦੀ।
ਹਾਂ ਹਾਂ। ਅੱਛਾ, ਜਿਹੜੇ ਅੰਮ੍ਰਿਤਸਰ ਏਰੀਏ 'ਚ ਜੇ ਕੋਈ ਭਰਾ ਇੱਥੇ ਨੇੜੇ ਤੇੜੇ ਆਪਣੀ ਵੀਡੀਓ ਦੇਖਦਾ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ, ਉਹ ਫਿਰ ਤੁਹਾਡੇ ਤੋਂ ਲੈ ਸਕਦਾ?
ਹਾਂਜੀ ਹਾਂਜੀ, ਲੈ ਸਕਦਾ ਜੀ, ਦੇ ਦਿਓ ਜੀ, ਲੈ ਸਕਦਾ।
ਨੰਬਰ ਤੁਹਾਡਾ ਦੇ ਦਈਏ ਵਿੱਚ? ਆਪਣਾ ਨਾਮ, ਸ਼ੁਭ ਨਾਮ ਜੀ?
ਮੇਰਾ ਅਜੇਵੀਰ ਸਿੰਘ।
ਇਹ ਅਜੇ ਵੀਰ ਸਿੰਘ ਦਾ ਬਾਈ ਜੀ ਨੰਬਰ ਚੱਲ ਪਿਆ ਨਾਲ। ਜੇ ਤੁਸੀਂ ਆ ਬਾਈ ਜਿਹੜਾ ਫੀਡ ਪਾਉਂਦਾ ਜੇ ਲੈਣੀ ਹੈ ਵੀਰ ਤੋਂ ਇਸ ਏਰੀਏ ਦੇ ਵਿੱਚ, ਤੇ ਬਾਈ ਨਾਲ ਵੀ ਤੁਸੀਂ ਸਿੱਧਾ ਡਾਇਰੈਕਟ ਸੰਪਰਕ ਕਰ ਸਕਦੇ ਹੋ। ਤੇ ਬਾਕੀ ਵੀਰ ਨੇ ਜਾਣਕਾਰੀ ਸਾਰੀ ਦੇਤੀ। ਤੇ ਅੱਛਾ, ਫਿਰ ਮੋਟੇ ਤਾਜ਼ੇ ਜਾਂ ਕਹਿ ਦਈਏ ਮਜ਼ਬੂਤ ਘੋੜਿਆਂ ਦਾ ਜਿਹੜਾ ਕਹਿ ਦਈਏ ਵੀ ਇੱਕ ਇਹ ਵੀ ਕਾਰਨ ਹੈ ਖਾਣਾ ਦਾਣਾ ਵੀ, ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਚਲੋ ਇਹ ਵੀ ਵਧੀਆ ਗੱਲ ਦੱਸਤੀ ਬਾਈ ਨੇ, ਇਹ ਵੀ ਇੱਕ ਗੁਣ ਹੀ ਹੁੰਦਾ ਸੱਜਣੋ ਵੀ ਅੱਗੇ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਬਾਈ ਜਿਹੜੇ ਫਾਰਮ ਤੇ ਜਾਈਦਾ ਤਕਰੀਬਨ 70, 75, 80% ਭਰਾ ਇਹ ਫੀਡ ਵਰਤਦੇ ਆ ਤੇ ਉਹਨਾਂ ਨੂੰ ਰਿਜ਼ਲਟ ਵੀ ਚੰਗੇ ਮਿਲਦੇ ਆ।
ਵੀ ਸਾਰਾ ਸਮਾਨ ਸਾਰਾ ਇਕੱਠਾ ਕਰਨ ਟਾਈਮ ਬਹੁਤ ਲੱਗਦਾ, ਇੱਕ ਇੱਕ ਮਿਲਦਾ ਨਹੀਂ ਆ।
ਹੂੰ ਹੂੰ ਇਹ ਵੀ ਗੱਲ ਹੈ
ਹਾਂਜੀ ਹਾਂਜੀ, ਸਮਾਨ ਤੁਹਾਨੂੰ ਪਤਾ ਸਾਰਾ 17-18 ਚੀਜ਼ਾਂ ਇਕੱਠੀਆਂ ਕਰਨੀਆਂ ਬੜੀ ਔਖਾ ਕੰਮ ਹੈ।
ਜੀ, ਬਣਿਆ ਬਣਾਇਆ ਮਿਲ ਜਾਂਦਾ ਨਾ।
ਇਸ ਵਧੀਆ ਬਣਿਆ ਬਣਾ ਤਾਂ ਜੀ, ਫਿਰ ਮੌਸਮ ਦੇ ਹਿਸਾਬ ਨਾਲ ਫਿਰ ਮਿਲਦਾ ਵਾ, ਗਰਮੀ ਦਾ ਹੋਰ, ਸਰਦੀ ਦਾ ਹੋਰ।
ਅੱਛਾ ਅੱਛਾ, ਇਹ ਵੀ ਗੱਲ ਹੈ ਵੀ ਇਹ ਨਹੀਂ ਵੀ ਸਾਰਾ ਸਾਲ ਇੱਕ ਹੀ ਚੱਲੀ ਜਾਊ।
ਹਾਂਜੀ, ਵੱਖੋ ਵੱਖ। ਹਾਂਜੀ ਹਾਂਜੀ। ਨਹੀਂ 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 ਨਹੀਂ, ਨਾ ਨਾ।
ਚਲੋ ਤੇ ਵਾਹ ਜੀ
ਸੁੱਖ ਵੀਰ ਜੀ, ਚੰਗਾ ਰਿਜ਼ਲਟ ਆ ਫੀਡ ਦਾ, ਬਹੁਤ ਵਧੀਆ ਫੀਡ ਰਿਜ਼ਲਟ ਆ, ਸ਼ਾਈਨਿੰਗ
ਹਾਂਜੀ ਹਾਂਜੀ,
ਜੀ। ਲੈ ਵੀ ਸੱਜਣ, ਆ ਵੀ ਸਾਰੇ ਘੋੜਿਆਂ ਵਾਲੇ ਹੀ ਭਰਾ ਬੈਠੇ
ਸ਼ੂਨਿੰਗ ਚੰਗੀ ਆਉਂਦੀ ਹੁਣ।
ਸਾਰੇ ਯੂਜ਼ ਕਰਨ ਦੇ ਆਪਣੇ ਭਰਾ, ਜਿੰਨਾ ਗਰੁੱਪ ਆਪਣਾ
ਆ, ਇਹ ਵੀ ਸਾਰੇ ਭਰਾ ਉਹੀ ਯੂਜ਼ ਕਰਦੇ ਆ। ਜੇ ਤੁਸੀਂ ਵੀ ਲੈਣੀ ਆ ਤੇ ਬਾਈ ਨਾਲ ਸੰਪਰਕ ਕਰ ਲਿਓ।
ਹਰ ਇੱਕ ਫਾਰਮ ਤੇ ਹੁੰਦੀ ਆ, ਪਤਾ ਹੀ ਆ ਸਾਰਿਆਂ ਨੂੰ ਪਤਾ।
ਹਾਂ, ਆ ਜਾਣੇ ਹੀ ਅਸੀਂ ਵੀ ਜੀ।
ਹਾਂਜੀ, ਹਰ ਇੱਕ ਦੇ ਫਾਰਮ ਤੇ।
ਚਲੋ ਵਧੀਆ ਗੱਲ। ਬਾਕੀ ਯਾਰ ਬਾਈ ਹੋਣਾ ਦਾ ਨਾ, ਉਹਨਾਂ ਦਾ ਵੀ ਮੈਂ ਅੱਗੇ ਵੀ ਕਹਿਣਾ ਨਾ, ਸਿਧਾਂਤ ਦਾ, ਸਨੀ ਦਾ, ਉਹਨਾਂ ਦਾ ਵੀ ਬਹੁਤ ਫਰਕ, ਉਹ ਵੀ ਬੰਦੇ ਵਰਤਣ ਵਾਲੇ ਆ, ਚੰਗੀ ਚੀਜ਼ ਦਿੰਦੇ ਆ, ਚੰਗਾ ਲੰਮਾ ਸਮਾਂ ਬਾਈ ਉਹਨਾਂ ਨੂੰ ਮੇਰੇ ਖਿਆਲ ਵਾਹਵਾ ਟਾਈਮ ਹੋ ਗਿਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ,
ਅੱਛਾ, ਜਿਹੜਾ ਤੋੜਾ ਝਾੜ ਦਾ ਕੰਮ ਹੁੰਦਾ ਨਾ, ਉਹ ਬਾਈ 6 ਮਹੀਨੇ ਸਾਲ 'ਚ ਠੱਪ ਹੋ ਜਾਂਦਾ, ਕਿਉਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਕੋਈ ਗਲਤ ਚੀਜ਼ ਜੇ ਤੁਸੀਂ ਇੱਕ ਦੋ ਵਾਰੀ ਪਾਓਗੇ ਨਾ, ਤੇ ਅਗਲਾ ਬਾਈ ਫਿਰ ਮੀਡੀਆ ਤੋਂ ਆਣ ਕੇ ਬੋਲਦਾ ਵੀ ਬਾਈ ਜੀ ਆਹ ਚੀਜ਼ ਨਾ ਪਾਇਓ, ਹਨਾ।
ਬਸ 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 ਬਸ।
ਤੇ ਉਹਨਾਂ ਦਾ ਇਹ ਰਿਕਾਰਡ ਹੈ ਵੀ ਯਾਰ ਚੀਜ਼ ਚੰਗੀ ਪਾਈ ਹੈ, ਹਨਾ। ਤੇ ਬਾਕੀ ਹਰੇਕ ਨੂੰ ਬਾਈ ਬੈਨੀਫਿਟ ਲੈਣਾ ਚਾਹੀਦਾ ਜੇ ਕੋਈ ਆਪਣਾ ਭਰਾ ਕਰੀ ਜਾਂਦਾ ਤਿਆਰ ਤਾਂ।
ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਹੁਣ ਫੇਰ ਆਪਾਂ ਘੋੜੇ ਤੇ ਆ ਜਾਈਏ ਬਾਈ, ਹੋਰ ਕੋਈ ਗੱਲਬਾਤ ਜੋਬਨ ਰਹਿ ਗਈ ਹੋਵੇ, ਮੇਰੇ ਤੋਂ ਪੁੱਛਣੋਂ ਰਹਿ ਗਈ ਹੋਵੇ ਜਾਂ ਦੱਸਣੀ ਚਾਹੁੰਦੇ ਹੋ ਤਾਂ ਜ਼ਰੂਰ ਸਾਂਝ ਪਾ।
ਸੀਮਨ ਵੀਰ ਜੀ ਤਿਆਰ ਆ ਘੋੜੇ ਤੇ, ਹੋਰ ਵੀ ਕਿਸੇ ਨੂੰ ਚਾਹੀਦੇ ਆ ਕਿਸੇ ਕੰਟਰੀ 'ਚ ਵੀ ਅਵੇਲੇਬਲ।
ਹਾਂਜੀ, ਜੇ ਬਾਹਰ ਕਿਸੇ ਨੇ ਮੰਗਾਉਣਾ ਤਾਂ ਜੀ।
ਹਾਂਜੀ, ਅਸੀਂ ਆਪ ਪਹੁੰਚਾਵਾਂਗੇ।
ਵਾਹ ਜੀ। ਉਹਦਾ ਖਰਚਾ ਜਿਹੜਾ ਹੁੰਦਾ ਹੈ ਉਹ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ, ਉਹ ਅਸੀਂ ਆਪੇ ਦੱਸ ਦਾਂਗੇ। ਹਾਂਜੀ, ਉਹਨਾਂ ਨੂੰ ਜਿੱਦਾਂ ਵੀ ਹੋਊਗਾ।
ਉਹ ਅੱਛਾ, ਉਹ ਭੇਜਣਗੇ ਤੁਹਾਨੂੰ ਤੇ ਤੁਸੀਂ ਪ੍ਰੋਵਾਈਡ ਕਰਾ ਦੋਗੇ ਕਿਸੇ ਵੀ ਕੰਟਰੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਸਭ ਤੋਂ ਔਖਾ ਹੁੰਦਾ ਅਮਰੀਕਾ, ਇਹ ਅਮਰੀਕਾ ਪਹੁੰਚਾ ਤੇ ਪਿੱਛੇ ਕੀ ਰਹਿ ਗਿਆ, ਕੈਲੀਫੋਰਨੀਆ ਪਹੁੰਚ ਗਏ ਆਪਣੇ ਸਿਆਣ ਘੋੜੇ।
ਲੈ ਹੂੰ ਹੂੰ ਜੀ, ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ
ਤੇ ਲੈ ਵੀ ਸੱਜਣੋ, ਪਹਿਲਾ ਘੋੜਾ ਨੁਕਰਾ ਜਿਹਦੇ ਸੀਮਨ ਬਾਹਰ ਗਏ ਆ। ਜੇ ਕੋਈ ਭਰਾ ਆਪਾਂ ਨੂੰ ਪੂਰੇ ਵਰਲਡ ਦੇ ਵਿੱਚ ਹੀ ਵੇਖਦੇ ਆ, ਘੋੜਿਆਂ ਦੇ ਸ਼ੌਂਕੀ ਭਰਾ, ਇਹ ਨੁਕਰੇ ਘੋੜੇ ਵਰਗੇ ਕੰਨ ਕਨੌਤੀ ਚਾਹੁੰਦੇ ਹੋ, ਇਹਦੇ ਵਰਗਾ ਸੋਹਣਾ ਸਰੀਰ ਚਾਹੁੰਦੇ ਹੋ, ਖੂਬਸੂਰਤੀ ਚਾਹੁੰਦੇ ਹੋ, ਤੇ ਭਰਾ ਜੋ ਬੰਦਾ ਨੰਬਰ ਦਿੱਤਾ ਵਿੱਚ ਮੈਂ, ਤੁਸੀਂ ਸੰਪਰਕ ਡਾਇਰੈਕਟ ਕਰ ਸਕਦੇ ਹੋ ਤੇ ਬਾਈ ਹੋਣਾ ਤੋਂ ਸੀਮਨ ਮੰਨ ਲਓ ਮੰਗਵਾ ਵੀ ਸਕਦੇ ਹੋ। ਤੇ ਜਿਹੜੇ ਭਰਾ ਇੱਥੇ ਲੋਕਲ ਸੁਣਦੇ ਪਏ ਆ ਪੰਜਾਬ ਦੇ ਵਿੱਚ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚ, ਜੇ ਤੁਸੀਂ ਭਰਾ ਤੋਂ ਘੋੜੀ ਗੱਭਣ ਕਰਵਾਉਣੀ ਹੈ, 25,000 ਰੁਪਈਆ ਫੀਸ ਹੈ।
ਹਾਂਜੀ,
ਜੇ ਚੈੱਕ ਪਾਸ ਕਰਾ ਕੇ ਖੜਨੀ ਆ ਤਾਂ ਫਿਰ 50,000 ਰੁਪਈਆ ਫੀਸ ਹੈ। ਡਾਕਟਰੀ ਸਹਾਇਤਾ ਸਾਰੀ ਦੇਣਗੇ, ਘੋੜੀ ਤੁਹਾਡੀ 19 ਹੋਊਗੀ ਤੇ 21 ਕਰਕੇ ਤੋਰਨਗੇ, ਸਾਂਭ ਸੰਭਾਲ ਆਪਦੀ ਘਰ ਵਾਂਗੂ ਕਰਨਗੇ, ਤੇ ਤੁਸੀਂ ਭਰਾ ਨਾਲ ਸੰਪਰਕ ਕਰ ਸਕਦੇ ਹੋ। ਅੱਛਾ ਬਾਈ, ਹੋਰ ਕੋਈ ਗੱਲਬਾਤ ਜੋਬਨ ਵੀਰ? ਓਕੇ ਰਿਪੋਰਟਾਂ, ਚੜ੍ਹਦੀ ਕਲਾ।
ਇਹ ਬਸ ਜੀ, ਓਕੇ ਓਕੇ, ਚੜ੍ਹਦੇ
ਬਾਈ ਜੀ, ਇੱਕ ਇਹ ਘੋੜਾ ਵਾ ਜਿਹੜੀ ਸਭ ਤੋਂ ਛੋਟੀ ਉਮਰ 'ਚ ਜਿਹਦਾ ਟੌਪ ਦੇ ਰਿਜ਼ਲਟ ਆਏ।
ਹਾਂਜੀ ਹਾਂਜੀ। ਇਹ ਵੀ ਗੱਲ ਮਹੱਤਵਪੂਰਨ ਹੁੰਦੀ ਹੈ ਕਿਉਂਕਿ ਜ਼ਿਆਦਾਤਰ ਪੰਨੂ ਸਾਹਿਬ ਆਪਾਂ ਜਿੱਦਾਂ ਵੇਹਨੇ ਆ ਨਾ, ਹਾਂ
ਘੋੜਾ ਮਚਿਓਰ ਹੋ ਗਏ ਜਾਂ ਮਗਰਲੀ ਉਮਰ 'ਚ ਘੋੜਿਆਂ ਦੇ ਅਸੀਂ ਰਿਜ਼ਲਟ ਦੇਖੇ ਆ। ਇੱਕ ਇਹ ਗੁਰੂ ਰਾਮਦਾਸ ਦੀ ਕਿਰਪਾ ਨਾਲ
ਜੀ,
ਗੁਰੂ ਰਾਮਦਾਸ ਦੀ ਦੇਣ ਹੈ। ਹਾਂਜੀ ਹਾਂਜੀ
ਕਿ ਚੜ੍ਹਦੀ ਉਮਰ 'ਚ ਹੀ ਵਧੀਆ ਸੁੰਦਰ ਤੇ
ਘੋੜੇ ਨੇ
ਸੁਖਵੀਰ, ਜਿਹੜੇ ਆਪਣੇ ਦਾਇਰੇ ਦੇ ਵਿੱਚ ਜਿਹੜੇ ਬੱਚੇ ਆਏ ਨਾ
ਬਹੁਤ ਸੋਹਣੀਆਂ ਚੀਜ਼ਾਂ ਰਿਜ਼ਲਟ ਪਾਏ ਆ।
ਜੀ।
4-5, ਚੰਗੀ ਕੁਆਲਿਟੀ ਦੇ, ਬਹੁਤ ਹੀ ਚੰਗੇ ਸੁਥਰੇ ਕੰਨਾਂ ਦੇ, ਬਹੁਤ ਸੋਹਣੇ ਬੱਚੇ ਆਏ।
ਇਹ ਵਧੀਆ ਗੱਲ ਹੁੰਦੀ ਕਿਉਂਕਿ ਆਪਾਂ ਅਕਸਰ ਹੀ ਸੁਣਨ ਚ ਆਉਂਦਾ ਕਿ ਜਿਹੜਾ ਪਹਿਲਾ ਦੂਜਾ ਪੂਰ ਹੁੰਦਾ ਨਾ, ਉਹਦੇ ਨਾਲੋਂ ਮਗਰਲੇ ਪੂਰ ਦੇ ਜਿਹੜੇ ਕਹਿੰਦੇ ਵੀ ਬੱਚੇ ਜ਼ਿਆਦਾ ਚੰਗੇ ਆਉਂਦੇ ਆ, ਪਰ ਇਹਨੇ ਪਹਿਲੇ ਹੀ।
ਵੀਰ ਜੀ, ਇੱਕ 19 ਦਿਨਾਂ ਦਾ ਸਭ ਤੋਂ ਪਹਿਲਾ ਸ਼ੇਰਾ 19 ਦਿਨਾਂ 4.5 ਲੱਖ ਰੁਪਏ ਦਾ ਵਿਕਿਆ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ, 19 ਦਿਨਾਂ ਦਾ।
ਵੱਡੀ ਇਹ ਵੀ ਇੱਕ ਉਪਲਬਧੀ। ਅੱਜ ਤਾਂ ਜੋ ਬਣਾ ਥਾਂ ਥੁੱਕੀ ਬੈਠਾ ਘੋੜੇ ਦੀਆਂ ਉਪਲਬਧੀਆਂ ਗਿਣਾਉਣ ਨੂੰ ਹੈ, ਨਾਲ ਪੰਜ ਸੱਤ ਭਰਾ ਵਾ ਸਪੋਰਟ ਨੂੰ ਹੈ ਜੀ।
ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ ਵੀ ਇਹ ਗੱਲ ਦਾ। ਹਾਂਜੀ, ਸਾਰੇ ਅੰਮ੍ਰਿਤਸਰ ਵਾਲਿਆਂ ਨੂੰ। ਹਾਂਜੀ ਹਾਂਜੀ,
ਜੀ ਚਲੋ ਬਾਈ, ਕਿਵੇਂ ਲੱਗੀ ਵੀਡੀਓ? ਕਰ ਦਈਏ ਫਿਰ ਐਂਡ ਕਰ ਦਈਏ ਓਕੇ ਰਿਪੋਰਟਾਂ।
ਠੀਕ ਹੈ।
ਕਿਵੇਂ ਲੱਗੀ ਵੀਡੀਓ ਸੱਜਣੋ, ਕਿਵੇਂ ਲੱਗਿਆ ਭਰਾ ਦੀਆਂ ਗੱਲਾਂ ਬਾਤਾਂ ਸਾਡੇ ਵੀਰ ਦੀਆਂ, ਕਿਵੇਂ ਲੱਗਿਆ ਬਾਈ ਦਾ ਘੋੜਾ, ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਤੇ ਸੀਮਨ ਲੈਣਾ ਤਾਂ ਫਿਰ ਤੋਂ ਬੇਨਤੀ ਹੈ ਵੀ ਜਰੂਰ ਭਾਈ ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਘੋੜੀ ਭਰਾਉਣੀ ਹੈ ਤੇ ਘੋੜੀਆਂ ਦੀ ਲਾਈਨ ਲੱਗੀ ਹੈ, ਸੁਪਰਸਟਾਰ ਘੋੜਾ ਹੈ ਮਾਝੇ ਏਰੀਏ ਦਾ ਤੇ ਨਵੇਂ ਪੂਰ ਚ ਉੱਠਿਆ ਹੋਇਆ, ਨਵਾਂ ਬਣਿਆ ਹੋਇਆ ਸਟਾਰ ਘੋੜਾ ਹੈ ਸਾਡਾ ਮੂਸਾ। ਤੇ ਬਾਈ ਨਾਲ ਸੰਪਰਕ ਕਰ ਲਿਓ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਹੀਰੇ ਘੋੜੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਟਾਈਮ ਲਈ ਦਿਓ ਸੁਖ ਸੰਧੂ ਨੂੰ ਇਜਾਜ਼ਤ। ਵੀਡੀਓ ਸ਼ੇਅਰ ਕਰ ਦਿਓ, ਭਰਾ ਨੂੰ ਫੋਨ ਲਾ ਕੇ ਵਧਾਈ ਦੇ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਦਿਓ ਇਜਾਜ਼ਤ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ ਬਹੁਤ ਬਹੁਤ ਧੰਨਵਾਦ ਭਲਵਾਨ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਤੁਹਾਡਾ ਧੰਨਵਾਦ।
ਓਕੇ ਸੱਜਣੋ, ਮਿਲਦੇ ਹਾਂ ਜੀ, ਧੰਨਵਾਦ।
ਓਕੇ।